ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਪਿਛਲੇ ਦਿਨੀ ਪਿੰਡ ਭੱਟੀਵਾਲ ਦੀ ਇੱਕ ਖਬਰ Malwa mv TV ਤੇ ਨਸ਼ਰ ਹੁੰਦੀ ਹੈ। ਬਰਸਾਤ ਦੇ ਨਾਲ ਇੱਕ ਮਕਾਨ, ਇੱਕ ਗਰੀਬ ਪਰਿਵਾਰ ਦਾ ਮਕਾਨ ਗਿਰ ਜਾਂਦਾ ਹੈ ਤੇ ਅੱਜ ਉਸ ਗਿਰੇ ਹੋਏ ਮਕਾਨ ਤੇ ਉਸ ਪਰਿਵਾਰ ਵਾਲਿਆਂ ਕੋਲੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦੇ ਪਤੀ ਮਨਦੀਪ ਸਿੰਘ ਲੱਖੇਵਾਲ ਪਹੁੰਚੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਮਨਦੀਪ ਸਿੰਘ ਲੱਖੇਵਾਲ ਦਾ ਜਨਮ ਦਿਨ ਹੈ ਤੇ ਟੀਮ ਮਾਲਵਾ ਵੀ ਉਹਨਾਂ ਨੂੰ ਜਨਮ ਦਿਨ ਦੀ ਮੁਬਾਰਕਬਾਦ ਦਿੰਦੀ ਹੈ ਤੇ ਅੱਜ ਉਹ ਆਪਣੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਇਸ ਗਰੀਬ ਪਰਿਵਾਰ ਦੀ ਮਾਲੀ ਸਹਾਇਤਾ ਕਰਨ ਪਹੁੰਚੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮਨਦੀਪ ਲੱਖੇਵਾਲ ਨੇ ਅੱਜ ਜਿੱਥੇ ਉਸ ਪਰਿਵਾਰ ਨੂੰ 21,000 ਦੀ ਮਾਲੀ ਸਹਾਇਤਾ ਦਿੱਤੀ ਹੈ, ਉੱਥੇ ਹੀ ਰਾਸ਼ਨ ਵਗੈਰਾ ਵੀ ਦਿੱਤਾ ਹੈ। ਨਾਲ ਦੀ ਨਾਲ ਇਹ ਵੀ ਆਸ਼ਵਾਸਨ ਦਵਾਇਆ ਹੈ ਕਿ ਜੋ ਸਰਕਾਰ ਵੱਲੋਂ ਜੋ ਵੀ ਬਣੂਗਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਖ ਦਿੱਤਾ ਗਿਆ ਹੈ, ਉਹ ਪੂਰਾ ਇਸ ਦਾ ਜਾਇਜ਼ਾ ਲੈ ਕੇ ਜੋ ਸਹਾਇਤਾ ਬਣੂਗੀ ਸਰਕਾਰ ਵੱਲੋਂ, ਉਹ ਵੀ ਦਿੱਤੀ ਜਾਊਗੀ। ਤੇ ਨਾਲ ਹੀ ਮਨਦੀਪ ਲੱਖੇਵਾਲ ਨੇ ਆਪਣੇ ਨੇੜਲੇ ਮਿੱਤਰਾਂ ਦੋਸਤਾਂ ਨੂੰ ਵੀ ਇਸ ਪਰਿਵਾਰ ਦੀ ਮਦਦ ਕਰਨ ਲਈ ਕਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਇੱਕ ਸਾਈਡ ਤੇ ਚੱਲ ਰਹੀਆਂ ਨੇ, ਪਿਛਲੇ ਦਿਨਾਂ ਦੀਆਂ ਨੇ, ਜਦੋਂ ਮਕਾਨ ਗਿਰ ਜਾਂਦਾ ਹੈ ਤੇ ਪਰਿਵਾਰਕ ਮੈਂਬਰ ਨੇ ਜਿਹੜੇ ਵਿਰਲਾਪ ਕਰਦੇ ਨੇ। ਖਬਰਾਂ ਨੂੰ ਦੇਖਦੇ ਹਾਂ, Malwa mv TV ਦੀਆਂ ਖਬਰਾਂ ਨੂੰ ਦੇਖਦੇ ਹਾਂ, ਮਨਦੀਪ ਲੱਖੇਵਾਲ ਨੇ ਅੱਜ ਆਪਣੇ ਜਨਮ ਦਿਹਾੜੇ ਤੇ ਹਲਕਾ ਵਿਧਾਇਕ ਦੇ ਪਰਿਵਾਰ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹ ਜਿਹੜੀ ਮਾਲੀ ਸਹਾਇਤਾ ਹੈ ਪਰਿਵਾਰ ਦੀ, ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਮੌਕੇ ਮਨਦੀਪ ਲੱਖੇਵਾਲ ਨਾਲ ਉਚੇਚੇ ਤੌਰ ਤੇ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਤੇ ਉਹਨਾਂ ਦੇ ਸਾਥੀ ਵੀ ਨਾਲ ਮੌਜੂਦ ਨੇ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਮਨਦੀਪ ਲੱਖੇਵਾਲ ਤੇ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ, ਆ ਜਾਓ ਤੁਸੀਂ ਵੀ ਸੁਣ ਲਓ।
ਜਿਹੜੀ ਮਤਲਬ ਕਿ ਆਪਣੀ ਛੱਤ ਗਿਰ ਗਈ ਨਾ, ਆਪਾਂ ਬਣਾ ਲਾਂਗੇ, ਕੋਈ ਚੱਕਰ ਨਹੀਂ, ਰਲ ਮਿਲ ਕੇ। ਬਾਕੀ ਮੈਂ ਉਹਦੀ ਤਹਿਸੀਲਦਾਰ ਦੀ ਵੀ ਡਿਊਟੀ ਲਾਉਣਾ ਗਾ ਵੀ ਉਹ ਵੀ ਰਿਪੋਰਟ ਬਣਾ ਕੇ ਲੈ ਜਾਣਗੇ। ਆਪਾਂ ਸਾਰਾ ਰਲ ਮਿਲ ਕੇ ਦੁਬਾਰਾ ਬਣਾ ਲਾਂਗੇ, ਕੋਈ ਦਿੱਕਤ ਨਹੀਂ ਹੈਗੀ। ਤੇ ਆਪਾਂ ਸਾਡੇ ਪਰਿਵਾਰ ਵੱਲੋਂ ਹਨਾ ਮੌਕੇ ਤੇ ਉਹ ਚਲੋ ਕਾਨੂੰਨੀ ਪ੍ਰਕਿਰਿਆ ਹੌਲੀ ਹੌਲੀ, ਜਿਹੜਾ ਹਿਸਾਬ ਕਿਤਾਬ ਕਾਨੂੰਨੀ ਕਾਰਵਾਈ ਹੌਲੀ ਹੌਲੀ ਬਣਦੀ ਹੈ ਨਾ, ਉਹ ਟਾਈਮ ਲੱਗ ਜਾਂਦਾ, ਪਰ ਆਪਾਂ ਤਾਂ ਹੁਣ ਮੌਕੇ ਤੇ ਤੰਗ ਆ ਹਨਾ। ਹਾਂ ਤੇ
ਮੈਨੂੰ ਕੁਛ ਨਹੀਂ ਚਾਹੀਦਾ, ਮੇਰੇ ਬੱਚੇ ਬਸ ਮੈਨੂੰ ਹੈ ਵੀ ਛੱਤ ਪੈ ਜਾਏ।
ਨਹੀਂ ਪੈ ਜੂ ਭੈਣ ਮੇਰੀ, ਇਹ ਛੱਤ ਪੈ ਜੂ, ਛੱਤ ਕਿੱਡੀ ਗੱਲ ਹੁੰਦੀ, ਛੱਤ ਪੈ ਜੂਗੀ। ਤੇ ਹਾਂ, ਨਾ ਨਾ, ਕੋਈ ਗੱਲ ਨਹੀਂ।
ਉਸੇ ਦੀ ਹੈ ਬਈ ਉਹਨੂੰ।
ਜਸਕੀਰਤ, ਉਦਾਂ ਹੀ ਮੈਨੂੰ ਪੈਸੇ
ਮੰਨਦੇ ਹੁੰਦੇ ਨੇ ਗੱਲ।
ਹਾਂ, ਇਹ 21,000 ਰੁਪਈਆ ਇਹ, ਠੀਕ ਆ।
ਬੈਠਾਂ ਦੇ ਵੀ ਕੋਈ ਨਾ।
ਇਹ ਤੁਸੀਂ ਮੇਰੇ ਵੱਲੋਂ ਰੱਖੋ। 21 ਹੈ ਨਾ? ਬਸ 21,000 ਰੁਪਈਆ, ਠੀਕ ਆ। ਇਹ ਨਾਲ ਕੋਈ ਜਿਹੜਾ ਮਾੜੀ ਮੋਟੀ ਸਿਹਤ ਵੀ ਕਰਨੀ ਆ, ਕਰ ਲਓ ਇਹਨੇ, ਠੀਕ ਆ। ਹਾਂ, ਤੇ ਤੁਸੀਂ ਆਪਦਾ ਕੋਈ ਦਿੱਕਤ ਨਹੀਂ ਆ, ਰਾਸ਼ਨ ਪਾਣੀ ਹੈਗਾ। ਜੇ ਕਿਸੇ ਚੀਜ਼ ਦੀ ਹੋਰ ਲੋੜ ਪਈ, ਜਦੋਂ ਕੰਮ ਚਲਾ ਲਿਆ, ਦੱਸ ਦਿਓ। ਕੋਈ ਸੀਮੈਂਟ ਸਮੁੰਟ ਦੀ ਲੋੜ ਪਈ, ਆਪਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਧੰਨਵਾਦ ਪੁੱਤ ਤੁਹਾਡੀ, ਤੁਸੀਂ ਸਾਡੇ ਦੁੱਖ 'ਚ ਪਹੁੰਚੇ, ਠੀਕ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਅਸੀਂ ਵੀ ਤੁਹਾਡੇ ਜਵਾਕ ਹਾਂ ਜੀ, ਤੁਹਾਡੇ ਜਵਾਕ ਹਾਂ।
ਹਾਂ ਹਾਂ ਪੁੱਤ,
ਮੇਰੀ ਭੈਣ ਦੇ ਲਈ ਤੁਸੀਂ ਦਰਦ ਸੁਣ ਕੇ ਮੇਰੇ
ਹਾਂ, ਨਾ ਨਾ, ਕੋਈ ਗੱਲ ਨਹੀਂ।
ਬੱਚਾ ਜਿਉਂਦਾ ਰਹੇ, ਤੰਦਰੁਸਤੀ ਰੱਖੇ, ਤੇਰਾ ਪਰਿਵਾਰ ਬਣਿਆ ਰਹੇ।
ਸਫਾਈ ਬਈ।
ਰੋਣ ਨਾਲ ਕੁਛ ਨਹੀਂ ਬਣਦਾ।
ਹਾਂ
ਤੁਸੀਂ ਹਿੰਮਤ ਕਰਕੇ ਤਾਂ ਚੱਲਦਾ ਰਹਿੰਦਾ ਘਾਟਾ ਵਾਧਾ ਜ਼ਿੰਦਗੀ 'ਚ, ਬੜੇ ਬੜੇ ਘਾਟੇ ਪੈ ਜਾਂਦੇ ਨੇ। ਪੈ ਵੀ ਹੁਣ ਦੇਖੋ ਆਹ।
ਪੁੱਤ, ਬਾਹਲੇ ਘਾਟੇ ਪੈ ਰਹੇ ਨੇ। ਹਾਂ, ਪਹਿਲਾਂ ਬੇਟਾ ਦੇਖ ਲੈ, ਲਾਈਟ ਲੱਗ ਗਈ।
ਹਾਂ ਹਾਂ
ਲਾਈਟ ਲੱਗਣ ਵੇਲੇ ਬਈ ਸਾਡਾ ਪ੍ਰੇਮੀਆਂ ਨੇ ਇਲਾਜ ਕਰਾਇਆ
ਅਜੇ 2 ਸਾਲ ਹੋਏ ਨੇ।
ਹਾਂ,
ਤੀ, ਸਰਸੇ ਡੇਰੇ ਵਾਲਿਆਂ ਨੇ, ਭੈਣ ਭਾਈ ਆਪਦੇ ਪਿੰਡ 'ਚ ਜਿੰਨਾ ਕੁ ਜੋ ਉਹਨਾਂ ਨੇ ਉਹ ਕਰਿਆ, ਉਹਨਾਂ ਨੇ।
ਪਹਿਲਾਂ ਪ੍ਰੇਮੀ ਖੜੇ ਹੋਏ ਵਿੱਚ ਭੈਣ ਭਾਈ, ਹਾਂ ਸਾਰੇ ਜਿੰਨੀ ਕੁ ਪਿੰਡ 'ਚ
ਕਿਉਂ ਮੇਰੇ ਕੋਲ ਤਾਂ ਕੁਛ ਨਹੀਂ ਤੀ
ਨਹੀਂ ਨਹੀਂ
ਉਦੋਂ ਵੀ ਕੋਈ ਬੇਟਾ ਕੋਈ ਵੀ ਹੱਲ ਨਹੀਂ ਸੀਗਾ ਮਾੜਾ ਮੋਟਾ ਉਹ ਕਰਕੇ ਆ
ਜੀ, ਉਦੋਂ ਕੋਈ ਹੱਲ ਨਹੀਂ ਤੀ ਸਾਡਾ ਇਹ ਤੀ ਜੀ।
ਨਹੀਂ, ਹੁਣ ਵੀ ਪਿੰਡ ਵਾਲੇ ਮੁੰਡਿਆਂ ਨੂੰ ਕਹਿ ਕੇ ਗਗਨ, ਪਿੰਡ 'ਚ ਮਾੜਾ ਮੋਟਾ ਨਾ, ਪਿੰਡ 'ਚ ਸਾਰਾ ਰਲ ਮਿਲ ਕੇ ਬਣ ਜਾਂਦਾ, ਪਿੰਡ ਵਾਲੇ ਮੁੰਡਿਆਂ ਨੂੰ ਕਹੋ, ਹੈ ਨਾ।
ਸਾਰੀ ਜਦੋਂ ਦੀ ਲਾਈਟ ਨਿਕਲੀ ਹੋਈ ਹੈ ਚੱਕ ਕੇ ਦੇਖ ਲਓ ਇਹਦਾ ਫਰਕ ਮਾਲਕ ਦੇਖ ਲਓ ਕਿੰਨੀ ਕੁ ਵਧੀ ਹੋਈ ਤੀ ਇਹਦੀ ਜਿਹੜੀ ਆਪਦੇ ਬੱਚਿਆਂ ਦੇ ਭਾਗਾਂ ਨੂੰ ਅਸੀਂ ਫਿਰ ਤੇ ਜਾਂ ਤੁਹਾਡਾ ਸਹਾਰਾ ਤਾਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਇੱਕ ਦੂਜੇ ਦਾ ਹੀ ਸਹਾਰਾ ਹੁੰਦਾ ਗਾ, ਇਹ ਸੰਸਾਰ ਸਹਾਰੇ ਨਾਲ ਹੀ ਚੱਲਦਾ।
ਹਾਂ
ਤੇਰੇ ਆਉਣ ਨਾਲ ਬਈ ਇੰਨਾ ਮਨ ਨੂੰ ਤਸੱਲੀ ਮਿਲ ਗਈ ਵੀ ਹਾਂ।
ਨਾ ਨਾ, ਫਿਰ ਰੋਂਦੇ ਕਾਹਦੇ ਵਾਸਤੇ ਜੇ ਤਸੱਲੀ ਮਿਲ ਗਈ? ਰੋਣਾ ਕਾਹਦੇ ਵਾਸਤੇ ਆ? ਇਹ ਤਾਂ ਚੱਲਦਾ ਰਹਿੰਦਾ, ਵੱਡੇ ਵੱਡੇ ਦੇ ਘਰ ਗਿਰ ਜਾਂਦੇ ਨੇ, ਇਹ 'ਚ ਕੀ ਗੱਲ ਆ ਗਈ? ਗਿਰ ਗਿਰ ਕੇ ਬੰਦਾ ਤਕੜਾ ਹੁੰਦਾ ਸਗੋਂ, ਤੇ ਕੋਈ ਦਿੱਕਤ ਨਹੀਂ।
ਚਲੋ ਬੇਟਾ, ਜਦ ਆਪਦੇ ਲਵੇ ਕੁਛ ਮਾੜਾ ਮੋਟਾ ਉਹ ਹੁੰਦਾ, ਉਦੋਂ ਆਪਾਂ ਡੋਲਦੇ ਵੀ ਨਹੀਂ, ਠੀਕ ਆ, ਕੋਈ ਗੱਲ ਨਹੀਂ ਜਿਹੜੀ ਹਨਾ।
ਹਾਂ ਹਾਂ, ਨਹੀਂ ਨਹੀਂ, ਡੋਲਣ ਡੋਲ
ਸ਼ੁਕਰ ਆ, ਧੰਨਵਾਦ ਪੁੱਤ, ਤੁਸੀਂ ਸਾਡੇ ਬਰਾਬਰ ਖੜੇ ਹੋ।
ਨਾ ਨਾ ਨਾ, ਕੋਈ ਦਿੱਕਤ ਨਹੀਂ, ਸਾਡਾ ਫਰਜ਼ ਹੈ ਜੀ।
ਹਾਂ ਲਿਆ ਪੁੱਤ ਉਧਰ ਪਾਣੀ
ਕਿਹੜੀ ਕਲਾਸ ਪੜ੍ਹਦਾ
ਦੱਸ ਦੇ ਦੱਸ ਦੇ।
ਹੈ? ਹੂੰ
ਦੰਦ ਬੇਟਾ ਪਤਾ ਨਹੀਂ ਕੀ ਹੋ ਗਿਆ ਇਹਦੇ ਦੰਦਾਂ ਨੂੰ।
ਵਾਹ, ਬਾਰਿਸ਼ ਟਾਈਮ ਜੀ। ਇਹ ਪੱਟੀ ਵਾਲ ਕਲਾਂ ਪਿੰਡ ਆ ਭਵਾਨੀਗੜ੍ਹ ਦੇ ਲਾਗੇ। ਪਿਛਲੇ ਦਿਨੀ ਪਰਿਵਾਰ ਦੀ ਬਾਰਿਸ਼ ਕਾਰਨ ਛੱਤ ਗਿਰ ਗਈ ਸੀ ਤੇ ਬੜਾ ਮਨ ਨੂੰ ਦੁੱਖ ਲੱਗਿਆ ਉਹ ਸੋਸ਼ਲ ਮੀਡੀਆ 'ਤੇ ਤੁਹਾਡੇ ਚੈਨਲ ਰਾਹੀਂ ਦੇਖ ਕੇ ਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਹੈ। ਤੇ ਮੈਂ ਤੁਰੰਤ, ਮਤਲਬ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੈਂ ਥੋੜ੍ਹਾ ਜਿਹਾ ਬਿਮਾਰ ਸੀ, ਪਰ ਅੱਜ ਮੇਰਾ ਜਨਮ ਦਿਨ ਵੀ ਸੀ, ਮੈਂ ਸੋਚਿਆ ਕਿ ਅੱਜ ਜ਼ਰੂਰ ਜਾਵਾਂ ਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਲਈ ਰਾਸ਼ਨ ਤੋਂ ਲੈ ਕੇ ਜੋ ਵੀ ਮਾਲੀ ਸਹਾਇਤਾ ਹੈ ਉਹ ਲੈ ਕੇ ਪਹੁੰਚਿਆ ਤੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਸਾਰਾ ਜੋ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਹੀ ਆ, ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਗਰੀਬ ਪਰਿਵਾਰ ਲਈ ਐਸੇ ਮੌਸਮ 'ਚ ਇੱਕ ਦਿਨ ਕੱਢਣਾ ਵੀ ਔਖਾ ਹੋ ਜਾਂਦਾ। ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ, ਨਿੱਜੀ ਤੌਰ 'ਤੇ ਵੀ, ਸਰਕਾਰ ਵੱਲੋਂ ਵੀ, ਤੇ ਤਾਂ ਜੋ ਪਰਿਵਾਰ ਇਸ ਦੁੱਖ ਦੀ ਘੜੀ ਚੋਂ ਨਿਕਲੇ ਤੇ ਇੱਕ ਖੁਸ਼ਹਾਲ ਜੀਵਨ ਜਿਊਵੇ।
ਤਾਂ ਪਹਿਲਾਂ ਹੁੰਦਾ ਸੀ ਵੀ ਲੀਡਰ ਪਹੁੰਚਦੇ ਨਹੀਂ ਹੁੰਦੇ ਸੀ, ਤਾਂ ਜਿਹੜੇ ਅਸੀਂ ਕਹਿ ਦਈਏ ਆਮ ਆਦਮੀ ਪਾਰਟੀ ਆਮ ਘਰਾਂ ਦੇ ਵਿੱਚ ਓਟੀ ਸੀ, ਤਾਂ ਲੱਗਦਾ ਹੁਣ ਆਮ ਘਰਾਂ ਦੇ ਦਰਦ ਵੀ ਕਿਤੇ ਨਾ ਕਿਤੇ।
ਨਹੀਂ, ਬਿਲਕੁਲ। ਦੇਖੋ, ਅਗਰ ਤੁਹਾਡਾ ਨੁਮਾਇੰਦਗੀ ਤੁਹਾਡੇ ਵਰਗਾ ਆਮ ਬੰਦਾ ਕਰ ਰਿਹਾ ਤਾਂ ਉਹਨੂੰ ਦੁੱਖ ਦਰਦ ਪਤਾ ਹੁੰਦੇ ਨੇ। ਅਸੀਂ ਇੱਕ ਛੋਟੇ ਜਿਹੇ ਪਿੰਡ ਚੋਂ ਆ, ਅਸੀਂ ਵੀ ਗਾਡਰ ਬਾਲਿਆਂ ਵਾਲੇ ਘਰਾਂ 'ਚ ਰਹਿੰਦੇ ਰਹੇ ਹੁਣ ਤੱਕ, ਤੇ ਮੇਰਾ ਪਿੰਡ ਅੱਜ ਵੀ ਘਰ ਜਾ ਕੇ ਪੁਰਾਣਾ ਘਰ ਦੇਖ ਸਕਦੇ ਹੋ, ਗਾਡਰ ਬਾਲਿਆਂ ਤੇ ਆ। ਉਹ ਜਦੋਂ ਛੱਤਾਂ ਮੀਂਹ ਦੇ ਵਿੱਚ ਚੋਂਦੀਆਂ ਨੇ, ਜਦੋਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਈਆਂ, ਸਾਨੂੰ ਪਤਾ ਜੋ ਸਮੱਸਿਆ ਦਾ ਤੁਹਾਨੂੰ ਪਤਾ ਹੁੰਦਾ, ਤੁਸੀਂ ਉਸੇ ਸਮੱਸਿਆ ਨੂੰ ਸਮੱਸਿਆ ਸਮਝਦੇ ਹੋ ਤੇ ਉਸੇ ਦਾ ਹੱਲ ਕਰ ਸਕਦੇ ਹੋ। ਹੁਣ ਅਗਰ ਚੰਡੀਗੜ੍ਹ ਬੈਠੇ ਹੋਈਏ, ਵੱਡੇ ਵੱਡੇ ਮਹਿਲਾਂ 'ਚ ਜਨਮੇ ਹੋਈਏ, ਤਾਂ ਸਾਨੂੰ ਤਾਂ ਇਹ ਸਮੱਸਿਆ ਦਾ ਪਤਾ ਵੀ ਨਹੀਂ ਲੱਗਣਾ। ਜਦੋਂ ਕਿਸੇ ਸਮੱਸਿਆ ਦਾ ਪਤਾ ਹੀ ਨਹੀਂ ਕਿ ਦੁੱਖ ਕੀ ਹੁੰਦਾ, ਪਤਾ ਹੀ ਨਹੀਂ, ਤਾਂ ਹੱਲ ਕੀ ਕਰਾਂਗੇ?
ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਹੁਣ ਘਰ ਦੀ ਛੱਤ ਅਸੀਂ ਕਹਿ ਸਕਦੇ ਹਾਂ ਜਲਦੀ ਪੈ ਜਾਊਗੀ?
ਬਿਲਕੁਲ ਪਊਗੀ, ਸਾਡਾ ਫਰਜ਼ ਹੈ। ਮੈਂ ਸਾਡੀ ਪਿੰਡ ਵਾਲੀ ਟੀਮ ਨੂੰ ਵੀ ਬੇਨਤੀ ਕੀਤੀ ਆ ਤੇ ਜਿਹੜੀ ਭਵਾਨੀਗੜ੍ਹ ਤੋਂ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਲੱਖੇ ਹੋਰੀ ਆਏ ਨੇ ਬਾਈ, ਸਾਰਿਆਂ ਨੂੰ ਮੈਂ ਕਿਹਾ ਹੈਗਾ ਕਿ ਪਰਿਵਾਰ ਨਾਲ ਟੱਚ 'ਚ ਰਹਿਣਾ ਗਾ, ਕਿਸੇ ਤਰ੍ਹਾਂ ਦੀ ਮਦਦ ਹੋਈ ਤੁਸੀਂ ਕਰਨੀ, ਅਗਰ ਤੁਹਾਡੇ ਤੋਂ ਨਹੀਂ ਲੱਗਦਾ ਵੀ ਕੋਈ ਮੇਰੇ ਤੱਕ ਲੋੜ ਹੈ ਤਾਂ ਮੈਨੂੰ ਦੱਸੋ, ਆਪਾਂ ਪਰਿਵਾਰ ਨੂੰ ਇਹਨਾਂ ਦਾ ਜੋ ਜੀਵਨ ਆ ਖੁਸ਼ਹਾਲ ਕਰਕੇ ਜੋ ਪਰਿਵਾਰ ਦਾ ਮਕਾਨ ਖੜਾ ਕਰਕੇ ਦੇਣਾ ਆਪਾਂ ਨੇ।
ਮੇਰੇ ਘਰ ਪਹੁੰਚਿਆ, ਇਹਨਾਂ ਦਾ ਜਨਮ ਦਿਨ ਹੈ। ਮੇਰਾ ਨਾਮ ਕ੍ਰਿਸ਼ਨਾ ਕੌਰ ਹੈ।
ਕਿਸ ਤਰੀਕੇ ਦੇਖਦੇ ਹੋ ਅੱਜ ਜਨਮ ਦਿਨ ਮੌਕੇ ਐਮਐਲਏ ਦੇ ਪਤੀ ਪਹੁੰਚੇ ਨੇ ਤੁਹਾਡੇ ਕੋਲ ਮਦਦ ਕਰਨ?
ਵੀਰੇ, ਇਹ ਸੋਚੋ ਵੀ 4 ਤਰੀਕ ਨੂੰ ਮੇਰੇ ਘਰ ਦੀ ਛੱਤ ਡਿੱਗੀ ਸੀ। ਮੰਨ ਲਓ ਮੈਂ ਅੰਦਰੋਂ ਤੱਕ ਇੰਨਾ ਟੁੱਟ ਗਈ ਸੀ ਕਿ ਮੈਨੂੰ ਉਮੀਦ ਨਹੀਂ ਤੀ ਵੀ ਮੇਰੇ ਤੱਕ ਕੋਈ ਪਹੁੰਚੂਗਾ।
ਸਾਨੂੰ ਹੌਸਲਾ ਹੋ ਗਿਆ ਕਿ
ਹੁਣ ਸਾਨੂੰ ਇੰਨਾ ਹੌਸਲਾ ਹੋ ਗਿਆ, ਵੀਰ ਵੀਰ ਨਾਲ ਖੜਿਆ ਗਾ, ਇੰਨਾ ਹੌਸਲਾ ਹੋ ਗਿਆ ਵੀ ਮੇਰੇ ਬੱਚੇ ਤੇ ਛੱਤ ਪੈ
ਸਾਨੂੰ ਹੌਸਲਾ ਹੋਇਆ।
ਖਾਲੀ ਜਗ੍ਹਾ ਤੇ ਦੇਖ ਕੇ।